ਲਓ ਜੀ, ਨੋਨੇ ਬਾਈ ਦੇ ਵਿਆਹ ਦੀ ਲਈ ਹੋ ਗਈ ਕੋਠੀ ਤਿਆਰ। ਅੱਜ ਪਾਤੀਆਂ ਲੜੀਆਂ, ਲਾਈਟਾਂ ਲੂਟਾਂ ਲਾਤੀਆਂ। ਸਪੀਕਰ ਕਈ ਦਿਨ ਦਾ ਚੱਲੀ ਜਾਂਦਾ ਮੰਜੇ ਜੋੜ ਕੇ। ਨੋਨੇ ਬਾਈ ਦੇ ਵਿਆਹ ਦੀ ਖੁਸ਼ੀ 'ਚ ਮਕਾਨਾਂ ਤੇ ਲਾਈਟਿੰਗ ਕਰਾਈ। ਲਓ ਜੀ, ਖਿੱਚਿਆ ਪਿਆ ਕੰਮ, ਲੱਗੇ ਹੋਏ ਨੇ ਵੀਰ ਹੋਣੀ। ਕੰਧ ਰਹਿੰਦੀ ਦੀ ਦੋਵੇਂ ਪਾਸੇ ਦੀ, ਸਿਰੇ ਤੱਕ ਉੱਥੇ ਤੱਕ ਪਾਉਣੀਆਂ ਨੇ। ਰੇਡੂਆ ਕਰਾਇਆ ਬੰਦ, ਤਾਂ ਲੱਗਿਆ ਵੀਡੀਓ ਬਣਾਉਣ। ਲਓ ਜੀ, ਹਲਵਾਈਆਂ ਨੇ ਵੀ ਖਿੱਚਿਆ ਪਿਆ ਕੰਮ ਪੂਰਾ। ਆਹਾਂ ਚੱਲੀ ਜਾਂਦੀਆਂ ਨੇ। ਆ ਦੇਖੋ ਟੈਂਟ ਦੀਆਂ, ਇੱਧਰ ਸਮਾਨ ਪਹੁੰਚ ਗਿਆ।
ਕੋਈ ਚੱਕਰ ਹੀ ਨਹੀਂ। ਹੁਣ ਆਪਣੇ ਤਾਂ ਉੱਨੀ ਵੀਹ ਦਾ।
ਕੰਮ ਸ਼ੁਰੂ ਟੈਂਟ ਲਾਉਣ ਦਾ। ਹਾਂਜੀ। ਲਓ ਜੀ, ਚੱਲਦਾ ਕੰਮ, ਬੜਾ ਰਿਸਕੀ ਕੰਮ ਆ। ਆ ਦੇਖੋ, ਉੱਤੇ ਲੱਗੇ ਹੋਏ ਨੇ ਬੰਦੇ, ਬਹੁਤ ਮਿਹਨਤ ਆ ਬੰਦਿਆਂ ਦੀ। ਹਲੇ ਇੰਨਾ ਕੁ ਤਿਆਰ ਹੋਇਆ, ਚਾਰ ਘੰਟਿਆਂ ਦੇ ਏੜ ਗੇੜ ਹੋ ਗਿਆ ਟਾਈਮ। ਬਾਕੀ ਮੇਨ ਵੀਰ ਆਏ ਆਪਣਾ ਪੰਜਾਬ ਟੈਂਟ ਵਾਲੇ ਅਮਲੋਹ ਤੋਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੱਗ ਇੱਕ ਤਾਂ ਮਿਰਚਾਂ ਦਾ ਹੋਣੀ ਲਸਣ।
ਹਾਂਜੀ, ਮਿਰਚਾਂ ਤੇ ਲਸਣ ਕਾਰੀਗਰ ਬੁਲਾ ਮੰਗਾ ਰਿਹਾ।
ਮਿਰਚਾਂ ਤੇ ਲਸਣ।
ਸਵੇਰ ਦਾ ਇਹਨੇ ਪੈਰ ਨਹੀਂ ਲੱਗਣ ਦਿੱਤਾ ਆਹ ਕਾਰੀਗਰ ਨੇ। ਆਰਡਰ ਤੇ ਆਰਡਰ ਚਾੜਿਆ ਪਿਆ ਨੇ ਇਕੱਲੇ ਨਹੀਂ। ਲਓ ਜੀ, ਅੱਜ ਕੰਧ ਤੇ ਵੀ ਪੈ ਗਈਆਂ। ਜੋਰਾਂ ਸ਼ੋਰਾਂ ਤੇ ਕੰਮ ਚੱਲਦਾ, ਡੈਕੋਰੇਸ਼ਨ ਕਰਨ ਲੱਗੇ ਹੋਏ ਨੇ।
ਸ਼ਗਨਾਂ ਦੀ ਮਹਿੰਦੀ ਲੱਗਣ ਲੱਗੀ ਆ ਨੋਨੇ ਬਾਈ ਦੇ।
H A N S H H A L.
ਲਓ ਜੀ ਮਿੱਤਰੋ, ਤਕਰੀਬਨ ਗਿਆਰਾਂ ਵੱਜ ਕੇ ਚੁਤਾਲੀ ਮਿੰਟ ਹੋ ਚੁੱਕੇ ਨੇ। ਆ ਦੇਖੋ, ਕੰਮ ਹਾਲੇ ਬੰਦਿਆਂ ਦਾ ਚੱਲੀ ਜਾਂਦਾ, ਲੱਗੇ ਹੋਏ ਨੇ। ਇੱਧਰ ਆ ਗਏ ਹੁਣ। ਅਮਰੀਨ ਵੀ ਪੰਗੇ ਲੈਂਦੀ ਆ ਦੇਖੋ। ਡਿੱਗ ਜਾਏਗਾ ਪੁੱਤਰ, ਥੱਲੇ ਉਤਰ, ਚੱਲ ਚੱਲੀਏ। ਤਿਆਰੀ ਚੱਲ ਪਈ ਭੋਗ ਵਾਸਤੇ, ਪਕੌੜੇ।
ਆਪ ਜੀ ਦੀ ਕਿਰਪਾ ਹੋਈ, ਰਹਿਮਤ ਹੋਈ ਸਤਿਗੁਰੂ ਜੀ ਪਿਤਾ ਜੀ। ਇਸ ਵੇਲੇ ਪਾਵਨ ਸਰੂਪ ਪਰਿਵਾਰਾਂ ਦੇ ਗ੍ਰਹਿ ਵਿਖੇ ਪੁੱਜਣ ਲੱਗੇ। ਸਤਿਗੁਰੂ ਜੀ, ਇਸ ਵੇਲੇ ਆਪ ਦੇ ਪਵਿੱਤਰ ਸਤਿਕਾਰ ਕੀਤੀ ਜਨ ਹੋਣੀ ਭੁੱਲ ਚੁੱਕਾਂ ਦੀ ਖਿਮਾ ਬਖਸ਼ੋ, ਅੰਗ ਸੰਗ ਸਹਾਇਤਾ ਕਰੋ, ਸੁੱਖ ਹੋਵੇ, ਨਾਮ ਜਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਵੀਰੇ ਚੱਲਦੀ ਬਾਬੇ, ਚੱਲਦੇ ਨਹੀਂ ਹੈ।
ਬਸ।
ਉਹ ਲੱਤਾਂ ਦਾ
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕਾ ਕੋਟਾਨ ਕੋ ਸ਼ੁਕਰਾਨਾ ਹੈ ਸਤਿਗੁਰੂ ਜੀ ਪਿਤਾ ਜੀ। ਇਸ ਵੇਲੇ ਆਪ ਜੀ ਦੇ ਪਾਵਨ ਸਰੂਪ ਪਰਿਵਾਰਾਂ ਦੇ ਗ੍ਰਹਿ ਵਿਖੇ ਪਹੁੰਚੇ ਹਨ। ਸਤਿਗੁਰੂ ਜੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਕਿਰਪਾ ਕਰਿਓ, ਸਮੱਤ ਬਖਸ਼ੋ, ਕਿਰਪਾ ਕਰਨੀ, ਸੁਧ ਸਪਸ਼ਟ ਬਖਸ਼ੋ, ਪ੍ਰਕਾਸ਼ਮਨ ਹੋ ਹੁਕਮਨਾਮਾ ਬਖਸ਼ੋ, ਦੀਵਾਨ ਸਜਾਉਣ ਦੀ ਆਗਿਆ ਬਖਸ਼ੋ, ਸੁਖ ਹੋਵੇ, ਨਾਮ ਦਿੱਤੇ ਆਵੇ, ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ।
ਕਰਿਆ ਸਾਧ ਸੰਗ ਦੁਰਮਤ ਮਲ ਹਿਰਿਆ, ਸਗਲ ਤੁਮੈ ਤੁਮ ਬਲ ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਾਪ ਸਰਸ ਲਗਾਨੀ, ਸਗਲ ਤਨ ਤੇ ਉਤਮ ਦਾਨ ਨਾਨਕ ਦੇ ਹਰ ਖੰਡ ਹੈ ਦੂਸਰ ਨਾਹੀ ਕੋਏ। ਨਾਨਕ ਸਿਮਰਿਆ ਜਲ।
ਜੀ ਕਰਤਾ ਕੰਮ ਸਾਰਾ ਓਕੇ ਬੰਦਿਆਂ ਨੇ।
ਚੱਲ ਪਿਆ, ਚੈੱਕ ਕਰਦੇ ਆ, ਸੈਂਪਲ ਪਾਸ ਕਰਦੇ ਆ।
ਚੱਲ ਪਈ ਫੇਸਬੁੱਕ ਭਾਈ ਸਰਦਾਰਾਂ ਦੀ।
ਰਾਮ ਰਾਮ। ਲਓ ਜੀ,
ਲਓ ਜੀ, ਹੁਣ ਇੱਕ ਇੱਕ ਪੈਗ ਲੜੂ ਜਿਆ।
ਲਓ ਜੀ, ਕਰੋ ਚੈੱਕ ਡੀਜੇ ਵਾਲਾ ਸਿਸਟਮ ਸਾਰਾ ਚੱਲੀ ਜਾਂਦਾ, ਕੰਮ ਖਿੱਚਿਆ ਪਿਆ ਪੂਰੇ ਜ਼ੋਰਾਂ ਤੇ। ਮੁੰਡੇ ਸ਼ੁੰਡੇ ਐਨ ਖੜੇ ਨੇ ਕਾਇਮ ਹੋਏ, ਰਾਤ ਨੂੰ ਪਾਉਣੀਆਂ ਲੁੱਡੀਆਂ ਇਹਨਾਂ ਨੇ।
ਵਿਆਹ ਆਪਣੇ ਯਾਰ ਦਾ
ਹਾਂ,
ਦੁਕਾਨ ਵਾਲੇ ਜੱਟ ਦਾ ਵਿਆਹ ਏ।
ਕਰਤਾ ਸਾਰਾ ਕੰਮ ਸੈਟਅਪ ਓਕੇ, ਰੰਗ ਬੰਨਤਾ ਬੰਦਿਆਂ ਨੇ, ਤਿਆਰੀ ਪੂਰੀ ਹੋ ਗਈ। ਲਾਈਵ ਵਾਲਾ ਬੰਦਾ ਵੀ ਪਹੁੰਚ ਗਿਆ। ਅਰਬਾਜ ਆਪਣੇ ਸਾਰੇ ਦੋਸਤਾਂ ਨੂੰ ਲੈ ਕੇ ਬਹਿ ਗਿਆ। ਹਾਂਜੀ।